ਤੁਹਾਨੂੰ ਪਤਾ ਕਿ Varinder Ghuman ਰਾਜਨੀਤੀ ਚ ਆਉਣਾ ਚਾਹੁੰਦਾ ਸੀ, ਪਰ ਉਹ ਕਿਉਂ ਆਉਣਾ ਚਾਹੁੰਦਾ ਸੀ? ਕਿਉਂਕਿ ਉਹਨੂੰ ਨਹੀਂ ਸੀ ਸਰਕਾਰਾਂ ਦੇ ਕੰਮ ਪਸੰਦ। ਮੇਨ ਰੀਜ਼ਨ ਕੀ ਸੀ? ਅੱਜ ਇਸ ਛੋਟੀ ਜੀ ਵੀਡੀਓ 'ਚ ਉਸ ਬਾਰੇ ਹੀ ਗੱਲਬਾਤ ਕਰਾਂਗੇ। Varinder Ghuman ਛੇ ਫੁੱਟ ਦੋ ਇੰਚ ਹਾਈਟ, ਉੱਚਾ ਲੰਮਾ ਗੱਭਰੂ, ਜੋ ਪਹਿਲਾਂ ਕਬੱਡੀ ਖੇਡਦਾ ਰਿਹਾ, ਫਿਰ ਉਸਨੇ ਸਿਹਤ ਬਣਾਈ ਤੇ ਵਧੀਆ ਬਾਡੀ ਬਿਲਡਰ ਬਣ ਗਿਆ। ਤੁਹਾਨੂੰ ਦੱਸ ਦਈਏ ਕਿ Varinder Ghuman ਦੀ ਜੇ ਐਜੂਕੇਸ਼ਨ ਦੀ ਗੱਲ ਕੀਤੀ ਜਾਵੇ ਨਾ, ਤਾਂ Varinder Ghuman ਨੇ ਐਮ ਏ ਇੰਗਲਿਸ਼ ਦੀ ਕੀਤੀ ਹੋਈ ਸੀ, ਬਹੁਤ ਇੰਟੈਲੀਜੈਂਟ ਸੀ। ਤੇ Varinder Ghuman ਦੇ ਘਰ ਦੇ ਚਾਹੁੰਦੇ ਸਨ ਕਿ ਸਾਡਾ ਪੁੱਤ ਪੁਲਿਸ ਦੀ ਨੌਕਰੀ ਕਰੇ। ਤਾਂ Varinder Ghuman ਨੇ ਇੱਕ ਇੰਟਰਵਿਊ 'ਚ ਦੱਸਿਆ ਕਿ ਮੇਰਾ ਸਰੀਰ ਵੀ ਬਹੁਤ ਵਧੀਆ ਸੀ, ਮੇਰੀ ਐਜੂਕੇਸ਼ਨ ਵੀ ਬਹੁਤ ਵਧੀਆ ਸੀ, ਤਾਂ ਸਮੇਂ ਦੀਆਂ ਸਰਕਾਰਾਂ ਮੇਰੇ ਤੋਂ ਦੋ ਕਰੋੜ ਰੁਪਈਆ ਮੰਗਦੀਆਂ ਸਨ ਕਿ ਤੈਨੂੰ ਡੀਐਸਪੀ ਲਵਾ ਦਿੰਨੇ ਆ, ਪਰ ਮੈਂ ਰਿਸ਼ਵਤ ਦੇ ਕੇ ਇਵੇਂ ਭਰਤੀ ਨਹੀਂ ਸੀ ਹੋਣਾ ਚਾਹੁੰਦਾ। ਸੋ ਮੈਂ ਚਾਹੁੰਦਾ ਵਾਂ ਕਿ ਮੈਂ ਰਾਜਨੀਤੀ ਵਿੱਚ ਆਵਾਂ ਤੇ ਵਧੀਆ ਸਰਕਾਰ ਬਣਾਵਾਂ ਤੇ ਪੰਜਾਬ ਦੇ ਸਾਰੇ ਮਸਲੇ ਹੱਲ ਕਰਾਂ, ਜੋ ਪੰਜਾਬ 'ਚ ਨਸ਼ਾ ਆ ਚੁੱਕਿਆ ਉਸ ਨੂੰ ਖਤਮ ਕਰਾਂ। ਯਾਰੋ, ਇਹ ਤਾਂ ਤੁਸੀਂ ਵੀ ਜਾਣਦੇ ਹੀ ਹੋਵੋਗੇ ਕਿ Varinder Ghuman ਦੀ ਸੋਚ ਬਹੁਤ ਵੱਖਰੀ ਸੀ। ਉਹ ਹੁਣ ਪੰਜਾਬ 'ਚ ਆ ਚੁੱਕਿਆ ਸੀ ਤੇ ਪੰਜਾਬ 'ਚ ਉਸਨੇ ਡੇਅਰੀ ਫਾਰਮ ਖੋਲ੍ਹਿਆ ਹੋਇਆ ਸੀ, ਘੱਟੋ ਘੱਟ ਇੱਕ ਹਜ਼ਾਰ ਮੱਝ ਰੱਖੀ ਹੋਈ ਸੀ, ਸੌ ਕਿੱਲਾ ਜ਼ਮੀਨ ਦਾ ਸੀ Varinder Ghuman ਤੋਂ। ਉਹ ਚਾਹੁੰਦਾ ਸੀ ਕਿ ਪੰਜਾਬ ਦੇ ਲੋਕ ਅਸਲੀ ਦੁੱਧ ਪੀਣ, ਚੰਗਾ ਘਿਓ ਖਾਣ, ਕੋਈ ਵੀ ਨਸ਼ਾ ਨਾ ਕਰੇ। ਤੇ Varinder Ghuman ਆਪ ਦੁਨੀਆ ਦਾ ਪਹਿਲਾ ਸਭ ਤੋਂ ਵੱਡਾ ਬਾਡੀ ਬਿਲਡਰ ਸੀ ਜੋ ਮੀਟ ਨਹੀਂ ਸੀ ਖਾਂਦਾ, ਉਹ ਸ਼ਾਕਾਹਾਰੀ ਸੀ। ਸੋ ਯਾਰੋ, Varinder Ghuman ਦਿਲ ਦਾ ਬਹੁਤ ਚੰਗਾ ਇਨਸਾਨ ਸੀ ਜੋ ਰੱਬ ਸਾਡੇ ਤੋਂ ਇੰਨੀ ਜਲਦੀ ਲੈ ਗਿਆ। Varinder Ghuman ਨੂੰ ਨਾ ਪੰਜਾਬ ਲਈ ਬਹੁਤ ਦਰਦ ਸੀ। ਸੋ ਜੇ ਤੁਸੀਂ ਵੀ Varinder Ghuman ਨੂੰ ਪਿਆਰ ਕਰਦੇ ਹੋ ਤਾਂ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸੋ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਰੱਬ ਰਾਖਾ।